ਲਾਓ ਅੰਗੂਠਾ ਜੀ, ਆਹ ਲਓ। ਤੁਹਾਡੇ ਖਾਤੇ 'ਚ ਹੈਗੇ ਜੀ 1610 ਰੁਪਏ, 1610। ਕਿੰਨੇ ਕਢਾਉਣੇ ਆ ਜੀ ਤੁਸੀਂ? 100 ਛੱਡ ਦਈਏ ਬਸ ਉਹੀ ਪੈਨਸ਼ਨ ਦਾ, 100 ਰੁਪਇਆ ਜਿਹੜਾ ਪੈਨਸ਼ਨ ਦਾ ਹੈਗਾ। ਅੱਛਾ ਜੀ।
ਐਂ 100 ਕਿਵੇਂ ਰਹਿ ਗਿਆ? ਹਰ ਇੱਕ ਵਾਰੀ 100-100 ਛਡਾਉਣਾ ਤੂੰ, 200-300 ਰਹਿ ਗਿਆ ਫਿਰ ਤਾਂ।
ਮੇਰੀ ਗੱਲ ਸੁਣੋ ਜੀ, ਉਹ ਨਾ ਤੁਸੀਂ ਜਿਵੇਂ 100 ਰੁਪਇਆ ਹਰੇਕ ਵਾਰੀ ਛਡਾਉਣੇ ਆ, ਉਹ ਤੁਹਾਡਾ 1600 ਹੀ ਆ। ਮਤਲਬ 1500 ਪੈਨਸ਼ਨ ਆਉਂਦੀ ਆ, 100 ਤੁਸੀਂ ਛੱਡ ਦਿੰਦੇ ਆ, 1600 ਹੋ ਜਾਂਦਾ, ਬਸ ਉਹੀ ਛੱਡਦੇ ਆ ਹਰੇਕ ਵਾਰੀ। ਐ ਨਹੀਂ ਵੀ 100 ਵੱਧ ਛੱਡਦੇ ਆ। ਜਿਵੇਂ ਮੈਂ 1400 ਕੱਢਾਂ, ਫਿਰ ਤਾਂ ਤੁਹਾਡਾ 100 ਵਧੇ ਹਰੇਕ ਵਾਰੀ। 1500 ਕੱਢੀ ਦਾ 100 ਤੁਹਾਡਾ ਉਵੇਂ ਦਾ ਉਵੇਂ, 100, 110 ਉਵੇਂ ਦੇ ਉਵੇਂ ਪਏ ਰਹਿੰਦੇ ਆ। ਐਂ ਨਹੀਂ ਵੀ ਹਰੇਕ ਵਾਰੀ 100-100 ਆਪਾਂ ਵੱਧ ਜਮ੍ਹਾਂ ਕਰਦੇ ਹਾਂ, ਐਂ ਆ।
ਐਂ ਕਿਵੇਂ?
ਨਹੀਂ, ਤੁਸੀਂ ਵੀ।
ਸਾਡੇ ਤਾਂ ਸਿਲੰਡਰਾਂ ਦੇ ਤੇ ਨਰੇਗਾ ਦੇ ਆਉਣੇ ਹੁੰਦੇ ਆ, ਉਹ ਵੀ ਨਹੀਂ ਤੂੰ ਦੱਸਦਾ ਵੀ ਆਏ ਆ ਕਿ ਨਹੀਂ।
ਨਹੀਂ ਜੀ, ਆਹ ਤੁਹਾਡੇ ਸਾਹਮਣੇ ਹੀ ਆ, ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਵੈਸੇ ਚਲੋ ਨਹੀਂ ਪੜ੍ਹਨ ਦਾ ਵੱਲ, ਆਪਾਂ ਨਰੇਗਾ ਦੇ ਆਏ ਹੁੰਦੇ ਇਹਦੇ ਵਿੱਚ ਹੀ ਆਉਣੇ ਸੀਗੇ। ਤੁਸੀਂ ਉਹ ਸਿਲੰਡਰ ਵਾਲਿਆਂ ਨੂੰ ਪੁੱਛੋ ਵੀ ਤੁਹਾਡਾ 300 ਰੁਪਇਆ ਉਹ ਆਉਂਦਾ ਕਾਹਤੋਂ ਨਹੀਂ ਗਾ। ਠੀਕ ਆ ਜੀ, ਉਹ ਤਾਂ ਸਿਲੰਡਰ ਵਾਲੇ ਦੱਸਣਗੇ, ਆਪਣਾ ਕੰਮ ਤਾਂ ਇੱਥੇ ਚੈੱਕ ਕਰਨਾ। ਜੇ ਤੁਹਾਡੇ ਆਏ ਹੁੰਦੇ 1600 ਦੀ ਥਾਂ 1900 ਹੋ ਜਾਣਾ ਸੀਗਾ, ਅਤੇ ਆਪਾਂ ਤਾਂ ਆਪਣਾ ਕੰਮ ਤਾਂ ਕੱਢਣਾ ਹੀ ਸੀ, ਆਪਾਂ ਕੀ ਕਰਨੇ ਆ ਵਿੱਚੋਂ ਰੱਖ ਕੇ। ਐਂ ਕਰੀ ਆਪਾਂ ਤਾਂ ਪਿੰਡ 'ਚ ਰਹਿਣਾ, ਆਪਾਂ ਕਿਹੜਾ ਬਾਹਰ ਜਾਣਾ। ਜਿਹਨੇ ਬਾਹਰ ਜਾਣਾ, ਜਿਹੜਾ ਇੱਥੇ ਆ ਕੇ ਕੱਢ ਜਾਂਦੇ ਆ, ਜਿਹੜੇ ਬਾਹਰੋਂ ਆ ਕੇ ਕੱਢ ਜਾਂਦੇ ਆ, ਉਹ ਤਾਂ ਦੁਬਾਰਾ ਪਿੰਡ 'ਚ ਹੀ ਨਹੀਂ ਵੜਦੇ। ਆਪਾਂ ਤਾਂ ਇੱਥੇ ਰਹਿਣਾ। ਜੇ ਕੱਲ੍ਹ ਨੂੰ ਮੈਂ ਕੱਟੂੰਗਾ ਕੋਈ, ਉਹ ਮੇਰੀ ਜ਼ਿੰਮੇਵਾਰੀ ਹੋਊਗੀ, ਬਾਹਰਲਾ ਬੰਦਾ ਨਹੀਂ ਜ਼ਿੰਮੇਵਾਰੀ ਲੈਂਦਾ ਕੋਈ। ਠੀਕ ਆ ਜੀ, ਬਸ ਕੱਢਦਾ ਫਿਰ?
ਨਹੀਂ, ਰਹਿਣ ਦੇ, ਬੈਂਕ 'ਚੋਂ ਕਢਾ।
ਚਲੋ ਮਰਜ਼ੀ ਆ ਫਿਰ ਤੁਹਾਡੀ, ਬੈਂਕ 'ਚੋਂ ਕਢਾ ਲਿਓ। ਚਲੋ ਠੀਕ ਆ ਜੀ, ਫਿਰ ਬੈਂਕ 'ਚੋਂ ਕਢਾ ਲਿਓ, ਜਿਵੇਂ ਤੁਹਾਡੀ ਮਰਜ਼ੀ ਆ। ਆਹ ਦੇਖ ਲਓ ਜੀ, ਪਿੰਡ ਵਾਲੇ 'ਤੇ ਕੋਈ ਯਕੀਨ ਨਹੀਂ ਕਰਦਾ। ਜਦੋਂ ਬਾਹਰੋਂ ਕੋਈ ਆ ਜਾਂਦੇ ਆ ਨਾ ਪੈਸੇ ਕਢਾਉਣ, ਅਤੇ ਉਹਨਾਂ ਤੋਂ ਕਢਾ ਲੈਂਦੇ ਆ। ਜਦੋਂ ਕੋਈ ਉਥਲ ਪੁਥਲ ਹੋ ਜਾਂਦੀ ਆ, ਵੱਧ ਘੱਟ ਭਰ ਦਿੰਦੇ ਆ, ਫਿਰ ਸਾਨੂੰ ਪੁੱਛਦੇ ਆ ਵੀ ਗਏ ਕਿੱਧਰ, ਉਦੋਂ ਸਾਡੇ ਤੋਂ ਹਿਸਾਬ ਕਿਤਾਬ ਮੰਗਦੇ ਆ। ਸਗੋਂ ਬਾਹਰਲੇ ਬੰਦੇ 'ਤੇ ਅਗਲਾ ਯਕੀਨ ਬਾਹਲਾ ਕਰ ਲੈਂਦਾ, ਜਿਨ੍ਹਾਂ ਨੇ ਦੁਬਾਰਾ ਵੜਨਾ ਨਹੀਂ ਹੁੰਦਾ। ਪਿੰਡ ਵਾਲੇ ਨੂੰ ਸਗੋਂ ਪਿੰਡ ਵਾਲੇ 'ਤੇ ਯਕੀਨ ਨਹੀਂ ਕਰਦੇ ਗੇ। ਆਹ ਹਾਲ ਚਾਲ ਆ।